ਜਨਤਾ ਦੀ ਆਵਾਜ਼ ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪੱਖੋ ਕੈਂਚੀਆਂ ਡਾਕਟਰ ਰੇਸ਼ਮ ਦੀ ਸ਼ਾਪ ਉੱਤੇ। ਦੋਸਤੋ, ਤੁਹਾਨੂੰ ਅਸੀਂ ਅਕਸਰ ਡਾਕਟਰ ਰੇਸ਼ਮ ਦੀਆਂ ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਹਾਂ ਕਿ ਉਹਨਾਂ ਵੱਲੋਂ ਜਿਹੜੇ ਮਰੀਜ਼ ਬੜੇ ਠੀਕ ਹੋ ਕੇ ਗਏ ਨੇ, ਹਨਾ। ਤੇ ਅੱਜ ਸਾਡੇ ਨਾਲ ਮਾਤਾ ਜੀ ਫੇਰ ਮੌਜੂਦ ਨੇ। ਇਹ ਆਏ ਨੇਗੇ ਆਪਣੇ ਜੋਗੇ ਰੱਲੇ ਤੋਂ, ਹਨਾ, ਜੋਗੇ ਰੱਲੇ ਤੋਂ ਆਏ ਆ। ਗੱਲਬਾਤ ਕਰਦੇ ਹਾਂ ਮਾਤਾ ਦੇ ਨਾਲ ਕਿ ਉਹਨਾਂ ਨੂੰ ਕੀ ਬਿਮਾਰੀ ਸੀ, ਕੀ ਦਿੱਕਤ ਸੀ ਤੇ ਮਤਲਬ ਕਿੰਨੇ ਟਾਈਮ 'ਚੋਂ ਠੀਕ ਹੋਏ ਨੇ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਕੌਰ ਹੈ ਵੀਰ ਜੀ।
ਅੱਛਾ, ਤੁਹਾਨੂੰ ਕੀ ਦਿੱਕਤ ਸੀ, ਕੀ ਬਿਮਾਰੀ ਸੀ?
ਸਰੀਰ ਜੁੜਿਆ ਪਿਆ ਸੀ, ਬਹੁਤ ਬਿਮਾਰੀਆਂ ਸੀਗੀਆਂ, ਜਮਾਂ ਉੱਠਿਆ ਨਹੀਂ ਸੀ ਜਾਂਦਾ ਜਮਾਂ ਬਿਲਕੁਲ ਵੀ।
ਠੀਕ ਹੈ।
ਤੇ 4 ਸਾਲ ਹੋ ਗਏ ਸੀ ਜੀ, ਦਵਾਈਆਂ ਬਹੁਤ ਲੈਤੀਆਂ ਨੇ, ਪਰ ਅੱਜ ਇਹਨਾਂ ਡਾਕਟਰ ਸਾਹਿਬ ਦੀ ਦਵਾਈ ਲੈ ਕੇ ਸਾਨੂੰ 10 ਦਿਨ ਹੋਏ ਅੱਜ, ਕਾਫੀ ਜ਼ਿਆਦਾ ਫਰਕ ਪੈ ਗਿਆ ਜੀ, ਬਹੁਤ ਜ਼ਿਆਦਾ ਫਰਕ ਪੈ ਗਿਆ। ਬਹੁਤ ਉੱਠਿਆ ਬੈਠਿਆ ਨਹੀਂ ਸੀ ਜਾਂਦਾ ਬਿਲਕੁਲ ਵੀ। ਹੁਣ ਜਮਾਂ ਅਸੀਂ ਠੀਕ ਹਾਂ, ਬਿਲਕੁਲ ਕੋਈ ਤਕਲੀਫ ਨਹੀਂ ਹੈਗੀ।
ਤੇ ਤੁਸੀਂ ਮਤਲਬ ਪਹਿਲਾਂ ਤੁਹਾਨੂੰ ਡਾਕਟਰ ਬਾਰੇ ਕਿਵੇਂ ਪਤਾ ਲੱਗਿਆ, ਤੁਸੀਂ ਪੱਖੋ ਕੈਂਚੀ ਆਏ ਹੋ ਤੁਸੀਂ?
ਅਸੀਂ ਵੀਰ ਜੀ ਗਾਹਾਂ ਦੀ ਗਾਹਾਂ ਸਾਡੀ ਰਿਸ਼ਤੇਦਾਰੀ ਸੀਗੀ ਜੋਧਪੁਰ, ਇਹ ਵੀਰ ਜੀ ਉੱਥੋਂ ਦੇ ਸੀਗੇ ਤੇ ਸਾਡੇ ਮਤਲਬ ਕਿ ਕਾਕਾ ਵਿਆਹਿਆ ਸੀਗਾ, ਉਹਨਾਂ ਨੇ ਦੱਸਿਆ ਸੀ, ਕਹਿੰਦੇ ਵੀ ਉੱਥੋਂ ਦਵਾਈ ਲੈ ਕੇ ਆਓ ਤੁਸੀਂ।
ਵੀ ਉੱਥੋਂ ਠੀਕ ਹੋਵੋਗੇ।
ਉੱਥੋਂ ਠੀਕ ਹੋ ਜਾਓਗੇ। ਕਹਿੰਦੇ ਅਸੀਂ ਵੀ ਬਹੁਤ ਦਵਾਈ ਉਹ ਤੋਂ ਨਿੱਕੇ ਹੁੰਦੇ ਜਿਹੜੀ ਮੇਰੀ ਨੂੰਹ ਸੀਗੀ, ਉਹਨਾਂ ਦੇ ਮਤਲਬ ਕਿ ਕੰਨ ਦੀ ਦਵਾਈ ਇਹਨਾਂ ਤੋਂ ਹੀ ਲੈਂਦੀ ਸੀ, ਛੋਟੀ ਹੁੰਦੀ ਹੋਈ ਸਵਾ ਮਹੀਨੇ ਦੀ ਸੀ, ਉੱਥੋਂ ਦਵਾਈ ਬਸ ਸ਼ੁਰੂ ਹੋ ਗਈ। ਉਹ ਕਹਿੰਦੇ ਵੀ ਅਸੀਂ ਲੈਂਦੀ ਇਸ ਡਾਕਟਰ ਸਾਹਿਬ ਤੋਂ ਹਾਂ ਦਵਾਈ ਤੇ ਹੋਰ ਅਸੀਂ ਕਿਸੇ ਡਾਕਟਰ ਸਾਹਿਬ ਤੋਂ ਕੋਈ ਦਵਾਈ ਕਦੇ ਨਹੀਂ ਲੈਤੀ। ਫਿਰ ਉੱਥੋਂ ਅਸੀਂ ਦਵਾਈ ਸ਼ੁਰੂ ਕੀਤੀ, ਹੁਣ ਵੀਰ ਜੀ ਮੈਂ ਬਹੁਤ ਠੀਕ ਹਾਂ, ਜਮਾਂ ਬਿਲਕੁਲ ਹੀ ਠੀਕ ਹਾਂ।
ਠੀਕ ਹੈ।
ਹਾਂਜੀ।
ਅੱਛਾ, ਜਿਵੇਂ ਤੁਹਾਨੂੰ ਇੱਥੋਂ ਦਵਾਈ ਲੈ ਕੇ ਜਾਂਦੇ ਨੂੰ ਕਿੰਨਾ ਕੁ ਟਾਈਮ ਹੋਇਆ ਸੀ?
ਇੱਥੋਂ ਪਹਿਲਾਂ ਤਾਂ ਹੀ ਬਹੁਤ ਸਾਲ ਹੋ ਗਏ ਉਹਨਾਂ ਨੂੰ ਲੈਂਦਿਆਂ ਨੂੰ ਹੋ ਗਏ।
ਨਹੀਂ, ਤੁਸੀਂ ਦਵਾਈ ਲੈ ਕੇ ਗਏ ਹੋ, ਆਪਣੇ ਇਲਾਜ ਦੀ ਦਵਾਈ ਲੈ ਕੇ?
10 ਦਿਨ ਹੋ ਗਏ ਜੀ ਅੱਜ।
ਅੱਛਾ, 10 ਦਿਨ।
ਹਾਂਜੀ, 10 ਦਿਨ ਹੋ ਗਏ ਆ। ਹੁਣ ਅੱਜ ਮਤਲਬ ਕਿ 10 ਦਿਨ ਹੋ ਗਏ ਜੀ ਸਾਨੂੰ ਦਵਾਈ ਲੈ ਕੇ ਜਾਂਦੇ ਨੂੰ, ਬਹੁਤ ਠੀਕ ਆ ਹੁਣ।
ਤਕਲੀਫ ਕੀ ਕੀ ਸੀ ਤੁਹਾਨੂੰ?
ਤਕਲੀਫ ਖੂਨ ਗਾੜਾ ਸੀ ਜੀ, ਯੂਰੀਆ ਸੀਗਾ ਤੇ ਮਤਲਬ ਹੋਰ ਬਿਮਾਰੀਆਂ, ਸੈੱਲ ਘਟੇ ਵਧੇ ਵੇ ਸੀ, ਚਿੱਟੇ ਸੈੱਲ ਘਟੇ ਹੋਏ ਸੀ, ਦੂਜੇ ਵਧੇ ਹੋਏ ਸੀ, ਇਸ ਕਰਕੇ ਵੀ ਸਰੀਰ ਬਿਲਕੁਲ ਜਕੜਿਆ ਪਿਆ ਸੀ।
ਹੁਣ ਕਿਵੇਂ ਲੱਗ ਰਿਹਾ ਜੀ?
ਹੁਣ ਬਹੁਤ ਠੀਕ ਆ ਜੀ, ਮੈਥੋਂ ਥੱਲੇ ਬਹਿ ਕੇ ਉੱਠਿਆ ਨਹੀਂ ਸੀ ਜਾਂਦਾ, ਹੁਣ ਮੈਂ ਬਸ ਛਾਲ ਮਾਰ ਕੇ ਉੱਠ ਖੜਦੀ ਹਾਂ ਜੀ, ਹੁਣ ਕੋਈ ਤਕਲੀਫ ਨਹੀਂ ਵੈਸੇ। ਸਵੇਰੋਂ ਹੱਥ ਪਾ ਕੇ ਮੰਜੇ ਦੇ ਉੱਠਣਾ, ਹੱਥ ਕੰਧ ਨਾਲ ਪਾਉਣਾ, ਫੇਰ ਉੱਠਣਾ, ਹੁਣ ਬਿਲਕੁਲ ਠੀਕ ਆ, ਹੁਣ ਉੱਠ ਕੇ ਫਟਾਫਟ ਬਾਹਰ ਜਾਈਦਾ।
ਠੀਕ ਹੈ। ਅੱਛਾ, ਤੁਹਾਨੂੰ ਫਰਕ ਕਦੋਂ ਤੋਂ ਮਹਿਸੂਸ ਹੋਣ ਲੱਗ ਗਿਆ ਸੀਗਾ ਜੀ ਦਵਾਈ ਦਾ?
ਸਾਨੂੰ ਦੂਜੇ ਦਿਨ ਹੀ ਸ਼ੁਰੂ ਹੋ ਗਿਆ ਸੀ ਜੀ, ਸਵੇਰ ਨੂੰ ਥੋੜ੍ਹਾ ਥੋੜ੍ਹਾ ਫਰਕ ਪੈਣਾ ਤੇ ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, 5 ਦਿਨਾਂ ਦੀ ਦਵਾਈ ਨਾਲ ਬਿਲਕੁਲ ਵੀ ਮਤਲਬ ਠੀਕ ਹੋ ਗਏ ਸੀ। ਹਾਂਜੀ।
ਥੋੜਾ ਹੌਲੀ ਬੋਲੋ ਜੀ। ਅੱਛਾ, ਮੈਂ ਤੁਹਾਨੂੰ ਕਦੋਂ ਤੋਂ ਫਰਕ ਪੈਣਾ ਮਹਿਸੂਸ ਸ਼ੁਰੂ ਹੋ ਗਿਆ ਸੀ, ਦਵਾਈ ਲੈ ਕੇ ਆਏ ਜੀ ਤੁਸੀਂ?
ਉਹਦਾ ਦੋ ਕੁ ਦਿਨ ਹੀ ਲੰਘੇ ਸੀ, ਬਸ 2 ਕੁ ਦਿਨਾਂ ਬਾਅਦ ਹੀ ਠੀਕ ਹੋ ਗਏ।
ਮਤਲਬ ਕਾਫੀ ਫਰਕ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਫਰਕ ਪੈ ਗਿਆ ਜੀ, ਬਹੁਤ ਜ਼ਿਆਦਾ ਹੀ ਫਰਕ ਪੈ ਗਿਆ।
ਠੀਕ ਹੈ।
ਅੱਗੇ ਮੰਜੇ ਤੋਂ ਉੱਠ ਨਹੀਂ ਸੀ ਸਕਦੇ, ਹੁਣ ਮੰਜੇ ਤੋਂ ਉੱਠ ਕੇ ਉਹਦੀ ਦੂਜੇ ਦਿਨ ਹੀ ਬਸ ਐਂ ਫਰਕ ਪਤਾ ਲੱਗ ਗਿਆ ਵੀ ਹਾਂ ਦਵਾਈ ਲੈਤੀ ਹੈ।
ਠੀਕ ਹੈ।
ਬਹੁਤ ਫਰਕ ਪੈ ਗਿਆ ਜੀ।
ਅੱਛਾ ਆਂਟੀ, ਨਾਮ ਕੀ ਤੁਹਾਡਾ ਜੀ?
ਬਲਜੀਤ ਕੌਰ ਹੈ ਜੀ।
ਅੱਛਾ ਆਂਟੀ ਜੀ, ਤੁਹਾਡੇ ਵਾਂਗ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਮਰੀਜ਼ ਹੋਣਗੇ ਹਨਾ, ਜਿਨ੍ਹਾਂ ਦਾ ਇਲਾਜ ਨਹੀਂ ਹੋਇਆ ਨਾ?
ਹਾਂਜੀ। ਹਾਂਜੀ।
ਤੇ ਉਹਨਾਂ ਲੋਕਾਂ ਨੂੰ ਕੀ ਕਹੋਗੇ ਜੀ?
ਅੱਜ ਇੱਕ ਤਾਂ ਅਸੀਂ ਲੈ ਕੇ ਆਏ ਆ ਜੀ ਨਾਲ ਹੀ।
ਠੀਕ ਹੈ ਜੀ।
ਤੇ ਹੋਰ ਵੀ ਜਿਹੜੇ ਮਿਲਦੇ ਆ ਵੀ ਕਹਿੰਦੇ ਆ ਵੀ ਸਾਨੂੰ ਇੱਥੋਂ ਨਹੀਂ ਫਰਕ ਪਿਆ, ਇੱਥੋਂ ਨਹੀਂ ਫਰਕ ਪਿਆ, ਉਹਨਾਂ ਨੂੰ ਅਸੀਂ 10 ਗਾਹਾਂ ਦੀ ਗਾਹਾਂ ਪਾਈ ਜਾਂਦੇ ਹਾਂ ਜੀ।
ਠੀਕ ਹੈ।
ਹਾਂਜੀ, ਬਹੁਤ ਹਜੇ ਸਾਡੇ ਰਹਿੰਦੇ ਆ ਰਿਸ਼ਤੇਦਾਰ ਦੋ ਤਿੰਨ ਜਾਣੇ, ਉਹਨਾਂ ਨੂੰ ਵੀ ਲੈ ਕੇ ਆਉਣਾ ਜੀ।
ਠੀਕ ਹੈ।
ਹਾਂਜੀ, ਇੱਕ ਸਾਡੇ ਨਾਲ ਅੱਜ ਅਸੀਂ ਲੈ ਕੇ ਆਏ ਹਾਂ ਜੀ।
ਠੀਕ ਹੈ।
ਉਹਨਾਂ ਨੂੰ ਵੀ ਅਸੀਂ ਆਖਿਆ, ਉਹ ਵੀ ਮੇਰੇ ਵਾਂਗ ਬਹੁਤ ਜ਼ਿਆਦਾ ਤਕਲੀਫ ਆ ਉਹਨਾਂ ਨੂੰ।
ਠੀਕ ਹੈ।
ਹਾਂਜੀ, ਅੱਜ ਉਹਨਾਂ ਦਾ ਇਲਾਜ ਸ਼ੁਰੂ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਇਹ ਸੀਗੇ ਸਾਡੇ ਨਾਲ ਆਂਟੀ ਜੀ ਬਲਜੀਤ ਕੌਰ ਜੋਗੇ ਰੱਲੇ ਤੋਂ। ਜਿਵੇਂ ਆਂਟੀ ਜੀ ਨੇ ਦੱਸਿਆ ਕਿ ਉਹਨਾਂ ਨੂੰ ਜਿਹੜੀਆਂ ਪ੍ਰੋਬਲਮਾਂ ਸੀਗੀਆਂ, ਉਹ ਦਵਾਈ ਤੋਂ ਦੂਸਰੇ ਦਿਨ ਖਾਣ ਤੋਂ ਬਾਅਦ ਠੀਕ ਹੋਏ ਨੇਗੇ। ਤੁਹਾਡਾ ਇਹਨਾਂ ਲਈ ਕੀ ਵਿਊ ਆ, ਕੀ ਵਿਚਾਰ ਹੈ ਤੁਹਾਡਾ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਜਿਵੇਂ ਕਿ ਡਾਕਟਰ ਰੇਸ਼ਮ ਵੱਲੋਂ ਤੁਹਾਨੂੰ ਅਸੀਂ ਅਕਸਰ ਉਹਨਾਂ ਦੀਆਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ ਕਿ ਉਹਨਾਂ ਵੱਲੋਂ ਦਿੱਤੇ ਕੀਤੇ ਹੋਏ ਮਰੀਜ਼ਾਂ ਨੂੰ ਠੀਕ ਕੀਤੇ ਗਏ ਹੋਏ ਨੇ ਜਿਹੜੇ, ਉਹਨਾਂ ਦੀ ਵੀਡੀਓ ਤੋਂ ਅਕਸਰ ਦੇਖਦੇ ਰਹਿੰਦੇ ਹੋ। ਤਾਂ ਅੱਜ ਆਂਟੀ ਜੀ ਬਲਜੀਤ ਕੌਰ ਤੁਹਾਡੇ ਸਾਹਮਣੇ ਆਏ ਨੇ ਪਿੰਡ ਜੋਗੇ ਰੱਲੇ ਤੋਂ, ਇਹ ਵੀ ਠੀਕ ਨੇ। ਤੇ ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਬਹੁਤ ਸਾਰੇ ਮਰੀਜ਼ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੇ ਇੱਥੋਂ ਠੀਕ ਹੋ ਕੇ ਗਏ ਨੇਗੇ। ਤੇ ਅਸੀਂ ਜਿਵੇਂ ਅਕਸਰ ਤੁਹਾਨੂੰ ਕਹਿੰਦੇ ਹਾਂ, ਤੁਸੀਂ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਣੇ ਨੇ ਕਿ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਗਾ। ਜਿਵੇਂ ਅੱਜ ਆਂਟੀ ਜੀ ਨੇ ਦੱਸਿਆ ਕਿ ਉਹ ਅੱਜ ਠੀਕ ਨੇ, ਬਹੁਤ ਡਾਕਟਰਾਂ ਕੋਲੇ ਗਏ ਨੇ, ਜਾ ਕੇ ਦਵਾਈ ਲਈ ਨੇ, ਉੱਥੋਂ ਕਦੇ ਫਰਕ ਨਹੀਂ ਪਿਆ। ਜਿਹੜਾ ਅੱਜ ਠੀਕ ਹੋਏ ਨੇ, ਇਹਨਾਂ ਨੇ ਸਿਰਫ 10 ਕੁ ਦਿਨ ਦੀ, 10 ਦਿਨ ਦੀ ਦਵਾਈ ਖਾਧੀ ਸੀ।
ਹਾਂਜੀ, 10 ਦਿਨ ਹੋ ਗਏ।
ਹਾਂ, 10 ਕੁ ਦਿਨ ਦੀ ਦਵਾਈ ਖਾਧੀ, ਜਿਹਦੇ ਵਿੱਚ 2 ਦਿਨਾਂ ਵਿੱਚ ਹੀ ਇਹ ਬਦਲਾਅ ਆਉਣਾ ਸ਼ੁਰੂ ਹੋ ਗਿਆ ਸੀਗਾ। ਅੱਜ ਨੋਰਮਲ ਨੇ ਆਂਟੀ ਜੀ। ਤੇ ਜਿਵੇਂ ਤੁਹਾਨੂੰ ਅਸੀਂ ਆਂਟੀ ਜੀ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂ। ਸਾਡੀ ਹਰ ਨਿਊਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਹੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।